ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦੇ ਨਾਲ ਅੱਜ ਮੁਲਾਕਾਤ ਕੀਤੀ ਹੈ ਇਸ ਦੌਰਾਨ ਉਹਨਾਂ ਨੇ ਮੰਗ ਰੱਖੀ ਹੈ ਕਿ ਜਿਹੜੇ ਸਿੱਖ ਨਹੀਂ ਐ ਉਹਨਾਂ ਦੀਆਂ ਹਜ਼ਾਰਾਂ ਵੋਟਾਂ ਬਣੀਆਂ ਹੋਈਆਂ ਨੇ ਤੇ ਉਹਨਾਂ ਵੋਟਾਂ ਨੂੰ ਲੈ ਕੇ ਇਸ ਸਬੰਧੀ ਸ਼ਿਕਾਇਤ ਦਰਜ ਕਰਾਈ ਗਈ ਹੈ ਅਕਾਲੀ ਦਲ ਦੇ ਵੱਲੋਂ ਇਸ ਸਮੋਕੇ ਅਕਾਲੀ ਦਲ ਦੇ ਸੀਨੀਅਰ ਲੀਡਰ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੁੰਦੜ ਮੌਜੂਦ ਸੀ ਨਾਲ ਹੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਅਰਸ਼ਦੀਪ ਕਲੇਰ ਵੀ ਮੌਜੂਦ ਰਹੇ ਬਲਵਿੰਦਰ ਸਿੰਘ ਭੁੰਦੜ ਨੇ ਕਿਹਾ ਹੈ ਕਿ ਜੋ ਸਿੱਖ ਹੈ ਹੀ ਨਹੀਂ ਉਹਨਾਂ ਦੀਆਂ ਵੋਟਾਂ ਬਣਾਈਆਂ ਗਈਆਂ ਨੇ ਉਸ ਨੂੰ ਲੈ ਕੇ ਅਸੀਂ ਸ਼ਿਕਾਇਤ ਦਿੱਤੀ ਹੈ ਇਸ ਤੋਂ ਵੱਧ ੱਕਾ ਕੌਮ ਦੇ ਨਾਲ ਹੋਰ ਕੀ ਹੋ ਸਕਦਾ ਹੈ ਸਰਕਾਰ ਦੇ ਹੁਕਮਾ ਮੁਤਾਬਕ ਇਹ ਤਾਂਦਨੀਆਂ ਕੀਤੀਆਂ ਗਈਆਂ ਨੇ ਜਦੋਂ ਵੋਟਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ ਉਦੋਂ ਵੀ ਅਸੀਂ ਸ਼ਿਕਾਇਤ ਦਿੱਤੀ ਸੀ ਸ਼ਿਕਾਇਤ ਇਹ ਦਿੱਤੀ ਗਈ ਸੀ ਕਿ ਨਿਰਪੱਖ ਤਰੀਕੇ ਦੇ ਨਾਲ ਵੋਟਾਂ ਬਣਾਈਆਂ ਜਾਣ ਅੱਜ ਅਸੀਂ ਜੋ ਸ਼ਰੋਮਣੀ ਗੋਦਦਾਰ ਪਰੰਦਰ ਕ੍ਰਾਈਟੇਰੀਆ ਵੋਟਾਂ ਸੀ ਬਣਾਈਆਂ ਉਹਨਾਂ ਤੇ ਬਹੁਤ ਵੱਡੇ ਕਭਲੇ ਹੋਏ ਨੇ ਉਸ ਦਾ ਤਾਂ ਇਹ ਹੈ ਕਿ 1 ਤੋਂ ਲੈ ਕੇ 100 ਤੱਕ ਕੋਈ ਘਰ ਦਾ ਨੰਬਰ ਹੀ ਨਹੀਂ 0 ਨੰਬਰ ਤੇ 100 ਘਰ ਦੀ ਵੋਟ ਪੜ ਗਈ ਪੰਜਾਬ ਚ ਕੋਈ ਇਹ ਜਗ੍ਹਾ ਨਹੀਂ ਪੰਜਾਬੀ ਦੀ ਜਿਹਦਾ ਆਪਦਾ ਘਰ ਨਾ ਹੋਵੇ ਤੇ ਉਹਦਾ ਆਪਦਾ ਨੰਬਰ ਨਾ ਹੋਵੇ ਇਸ ਤਰ੍ਹਾਂ ਹੋਏ ਨੇ ਤੇ ਬਾਕੀ ਇਸ ਤਰ੍ਹਾਂ ਹੋਇਆ ਹੈ ਕਿ ਜੋ ਸਿੱਖ ਤਰਫ ਦੀ ਡੈਫੀਨੇਸ਼ਨ ਹੈ ਉਹਦੇ ਉਲਟ ਜਾ ਕੇ ਜੋ ਸਿੱਖ ਹੈ ਹੀ ਨਹੀਂ ਨਾ ਉਹਦਾ ਨਾਮ ਕੌਰ ਤੇ ਸਿੰਘ ਹੈ ਉਹਨਾਂ ਨੇ ਬੋਟਾ ਹਜ਼ਾਰਾਂ ਦੇ ਤਾਜ ਬਣੀਆਂ ਪਈਆਂ ਨੇ ਇਸ ਤਰ੍ਹਾਂ ਦੇ ਹਜ਼ਾਰਾਂ ਹੀ ਕੇਸ ਹੈਗੇ ਜਿਹੜੇ ਅਸੀਂ ਕੁਝ ਮਿਸਾਲ ਦੇ ਕੇ ਜੱਜ ਸਾਹਿਬ ਨੂੰ ਦੱਸ ਕੇ ਆਏ ਆ ਉਹਨਾਂ ਤੋਂ ਟਾਈਮ ਲਿਆ ਕਿ ਰਿਵਿਊ ਵਾਸਤੇ ਸਾਨੂੰ ਟਾਈਮ ਹੋਰ ਦਿਓ ਕੰਪਲੀਟ ਟਾਈਮ ਤੇ ਨਾਲ ਇਹ ਕਿਹਾ ਕਿ ਤੁਸੀਂ ਇਹਨਾਂ ਦਾ ਡੋਸ ਲਓ ਤਾਂ ਕਿ ਜਿਹੜਾ ਧਰਮ ਹੈ ਜਿਵੇਂ ਮੁਸਲਮਨ ਧਰਮ ਆ ਜਾਂ ਇਸਾਈ ਧਰਮ ਆ ਜਾਂ Hindu ਧਰਮ ਹੈ ਇਵੇਂ ਜੁੱਧੇ ਜੇ ਉੱਥੇ ਜਾ ਕੇ ਕਹੀਏ ਕਿ ਬਲਵਿੰਦਰ ਸਿੰਘ ਭੁੰਡਰ ਜਾ ਕੇ ਉਹਦਾ ਮੱਠ ਦਾ ਪ੍ਰਧਾਨ ਬਣੇਗਾ ਕੀ ਬਣ ਸਕਦਾ ਕੋ ਬਨ ਲੇਗਾ ਜੇ ਕੋ ਬਸਈ ਦਾ ਕਹੀਏ ਬਾਵਰੀ ਮਸਜਿਦ ਦਾ ਸੀਮਾ ਸਾਹਿਬ ਬਣਨੇ ਕੋ ਬਨ ਲੇਗਾ ਤੇ ਫਿਰ ਪਲਾ ਸਿੱਖ ਧਰਮ ਦਾ ਜਿਹੜਾ ਹਰਿਮੰਦਰ ਸਾਹਿਬ ਦੁਨੀਆ ਦਾ ਸਭ ਤੋਂ ਉਚਤਮ ਤੇ ਲੇਟੈਸਟ ਧਰਮ ਹੈ ਉਹਦੇ ਚ ਜਿਹੜੇ ਬੰਦੇ ਉਸ ਧਰਮ ਚ ਆਸਥਾ ਹੀ ਨਹੀਂ ਰੱਖਦੇ ਜਿਨ੍ਹਾਂ ਨੂੰ ਧਰਮ ਦਾ ਗਿਆਨ ਹੀ ਹੈ ਨਹੀਂ ਅਗਰ ਇਹ ਬੋਟਾ ਬਣਾ ਕੇ ਤੇ ਬੋਟਾਂ ਦੇ ਜਰੀਏ ਉੱਥੇ ਬਣ ਜਾਂਦੇ ਨੇ ਇਦੋਂ ਵੱਡਾ ਟੱਕਾ ਕੌਮ ਨਾਲ ਕੋ ਹੋ ਨਹੀਂ ਸਕਦਾ ਇਸ ਕਰਕੇ ਇਹਦੇ ਵਾਸਤੇ ਅਸੀਂ ਸਾਰੇ ਬੁਕੇ ਆਏ ਆ ਜਿਹਦੇ ਚ ਧਾਮੇ ਸਾਹਿਬ ਵੀ ਨਾਲ ਹੀ ਸਨ ਦੇਖਿਆ ਤੁਸੀਂ ਉਹ ਜ਼ਰੂਰੀ ਸੀ ਚਲੇ ਗਏ ਨੇ ਬਾਕੀ ਅਸੀਂ ਸਾਰੇ ਖੜੇ ਆ ਚੀਬਾ ਸਾਹਿਬ ਹੋਰ ਸਾਨੂੰ ਟ੍ਰੇਲ ਚ ਕਾਨੂੰਨੀ ਤੌਰ ਤੇ ਆ ਜਿਹੜਾ ਸਾਰਾ ਅਸੀਂ ਦੇਖਿਆ ਇਸ ਤਰ੍ਹਾਂ ਇਹ ਸਾਰਾ ਡਿਟੇਲ ਚ ਦੱਸ ਦੇਣਗੇ ਤਾਂ ਦੇਖੋ ਟੋਟਲ ਕਿੰਨੀਆਂ ਕ ਬੋਟਾਂ ਜਿਹੜੀਆਂ ਦੇਖੋ ਮੇਨ ਜਿਹੜੀ ਤੁਹਾਨੂੰ ਸਾਰਾ ਐਮੇ ਦੱਸ ਦੇਣ ਕਿ ਕਿੰਨਾ ਜੋੜ ਜੋ ਮਸਲਾ ਆ ਇਸ ਸਰਕਾਰੀ ਦਖਲਅੰਦਾਜ਼ੀ ਦੇ ਨਾਲ ਸਿੱਖ ਸੰਸਥਾਵਾਂ ਨੂੰ ਖੋਣ ਦੀ ਜਿਹੜੀ ਵੱਡੀ ਸਾਜ਼ਿਸ਼ ਹੈ ਉਹ ਇੱਕ ਵਾਰੀ ਫੇਰ ਇੱਥੇ ਅਰਵਿੰਦ ਕੇਜਰੀਵਾਲ ਦੇ ਹਕੂਮਤ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਦਿੱਲੀ ਵਾਲਿਆਂ ਦੇ ਸਹਿਯੋਗ ਦੇ ਨਾਲ ਉਹਨੂੰ ਸਿਰੇ ਚੜ੍ਹਨਾ ਚਾਹੁੰਦੀ ਹੈ ਜਦੋਂ ਵੋਟਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਇਆ ਸੀ ਤੁਹਾਨੂੰ ਯਾਦ ਹੈ ਕਿ ਉਦੋਂ ਵੀ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਕੋਲੇ ਜੱਜ ਸਾਹਿਬ ਕੋਲੇ ਆਏ ਸੀ ਤੇ ਅਸੀਂ ਉਦੋਂ ਸਾਡੀ ਸ਼ਿਕਾਇਤ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਜੈਨੂਇਨ ਵੋਟਰ ਰਜਿਸਟਰ ਹੋਣ ਤੇ ਉਹਦੇ ਵਾਸਤੇ ਸੂਬੇ ਦੀ ਸਰਕਾਰ ਜਿਹੜੀ ਆ ਕੋਈ ਸਹਿਯੋਗ ਨਹੀਂ ਕਰ ਰਹੀ ਸਾਡੇ ਸਿੱਖ ਸੰਸਥਾਵਾਂ ਗੁਰਦੁਆਰਾ ਕਮੇਟੀਆਂ ਅਕਾਲੀ ਵਰਕਰ ਐਸਜੀਪੀਸੀ ਮੈਂਬਰ ਉਹ ਵੋਟਾਂ ਬਣਾ ਕੇ ਲੈ ਕੇ ਜਾਂਦੇ ਸੀ ਤੇ ਅੱਗੇ ਆਉਣਾ ਕੰਨੀ ਕੀਤੀ ਜਾਂਦੀ ਸੀ ਕਿ ਕੱਲਾ-ਕੱਲਾ ਵੋਟਰ ਆਵੇ ਜਾਣਬੁੱਝ ਕੇ ਡਿਸਕਰੇਜ ਕੀਤਾ ਜਾਂਦਾ ਸੀ ਫਿਰ ਫੋਟੋ ਦੀ ਸ਼ਰਤ ਲੱਗੀ ਫਿਰ ਆਧਾਰ ਕਾਰਡ ਦੀ ਸ਼ਰਤ ਲੱਗੀ ਪਰ ਫਿਰ ਵੀ ਜਿਹੜੀਆਂ ਸਾਰਿਆਂ ਨੇ ਰਲ ਕੇ ਤੇ ਮਿਹਨਤ ਕਰਕੇ ਤੇ ਆਪਣੀਆਂ ਵੋਟਾਂ ਜਿਹੜੀਆਂ ਉਹ ਜਮ੍ਹਾਂ ਕਰਾਈਆਂ ਸੀ ਵਕ-ਵਕ ਰਿਟਰਨਿੰਗ ਅਫਸਰਾਂ ਕੋਲ ਹੁਣ ਪਹਿਲਾ ਇਹ ਕਿ ਜਿਹੜੀਆਂ ਜੈਨੂਨ ਵੋਟਾਂ ਉੱਤੇ ਜਮ੍ਹਾਂ ਹੋਈਆਂ ਵੱਡੇ ਪੱਧਰ ਤੇ ਉੱਤੇ ਪੰਜਾਬ ਭਾਜ ਚ ਕੰਪਲੇਨਟ ਹੈ ਕਿ ਉਹ ਵੋਟਾਂ ਗਾਇਬ ਹੈ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਕਿਉਂਕਿ ਸਰਕਾਰ ਦੇ ਕੋਲ ਸਾਰਾ ਤੰਤਰ ਹੈ ਤੇ ਇਹਨਾਂ ਨੂੰ ਲੱਗਿਆ ਵੀ ਇਹ ਵੋਟਾਂ ਜਿਹੜੀਆਂ ਨੇ ਇਹ ਜੈਨੂਇਨ ਵੋਟਾਂ ਨਹੀਂ ਤੇ ਇਹ ਵੋਟਾਂ ਪਈਆਂ ਤੇ ਫਿਰ ਤੇ ਸਾਡੀ ਗੱਲ ਦੀ ਬੰਨੀ ਜੋ ਕੁਝ ਅਸੀਂ ਕਰਨਾ ਚਾਹੁੰਦੇ ਆ ਤੇ ਅਖੀਰਲੇ ਦਿਨਾਂ ਦੇ ਵਿੱਚ ਸਰਕਾਰਾਂ ਦੀਆਂ ਬੀਐਲੂ ਨੂੰ ਹਦਾਇਤਾਂ ਚਲੇ ਗਈਆਂ ਕਿ ਹੁਣ ਦੇਖਣ ਦੀ ਕੋਈ ਲੋੜ ਨਹੀਂ ਆਪਣੀਆਂ ਵੋਟਰ ਲਿਸਟਾਂ ਚੱਕੋ ਤੇ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਆ ਭਾਵੇਂ ਗੈਰ ਸਿੱਖ ਆ ਭਾਵੇਂ ਪੱਤੇ ਤਾ ਭਾਵੇਂ ਉਹ ਨੌਨ ਅਲੀਜੀਬਲ ਬੰਦਾ ਉਹਨੂੰ ਜਿਵੇਂ ਮਰਜ਼ੀ ਭਾਵੇਂ ਉਹਨੇ ਅਪਲਾਈ ਨਹੀਂ ਵੀ ਕੀਤਾ ਇਹ ਵੀ ਕੰਪਲੇਂਟ ਆ ਕਿ ਜਿਨ੍ਹਾਂ ਨੇ ਫਾਰਮ ਵੀ ਨਹੀਂ ਭਰਿਆ ਇਹਨਾਂ ਦਾ ਫਾਰਮ ਵੀ ਸੀ ਨਾਮ ਤੇ ਆਧਾਰ ਕਾਰਡ ਵੀ ਸੀ ਨਾਮ ਫੋਟੋ ਵੀ ਸੀ ਤੇ ਅਖੀਰ ਦੇ ਉੱਤੇ ਇੰਨੀ ਖੁੱਲੀ ਛੁੱਟੀ ਹੋ ਗਈ ਵੀ ਹੁਣ ਫਾਰਮ ਤੇ ਵੀ ਲੋੜ ਨਹੀਂ ਤੇ ਤੁਸੀਂ ਚੱਕ ਕੇ ਜਾ ਕੇ ਤੇ ਵੋਟਾਂ ਉਹ ਬਣਾ ਦੇ ਇਸ ਕਰਕੇ ਇਹ ਸਾਰੇ ਅਸੀਂ ਜੋ ਕੱਲ ਸਾਡੇ ਐਸਜੀਪੀਸੀ ਮੈਂਬਰਸ਼ਿਪਰਾਂ ਨੇ ਸਬੂਤ ਦਿੱਤੇ ਸੀ ਉਹ ਕੱਲਾ ਕੱਲਾ ਮਾਰ ਕਰਕੇ ਤੇ ਉਹ ਜੱਜ ਸਾਹਿਬ ਨੂੰ ਦੇ ਕੇ ਆ ਤੇ ਵੱਡੀ ਜਿਹੜੀ ਗੱਲ ਆ ਕਿ ਸਾਡੇ ਧਰਮ ਦਾ ਸਾਡਾ ਫੰਡਾਮੈਂਟਲ ਜਿਹੜਾ ਰਹਿਣ ਜਾਂਦਾ ਸਾਡੀ ਰਹਿਤ ਮਰਿਆਦਾ ਦਾ ਜਿਹੜਾ ਬੇਸਿਕ ਕੁਐਸਚਨ ਹੈ ਉਹਨੂੰ ਨਜ਼ਰ ਅੰਦਾਜ਼ ਕੀਤਾ ਜਾਵੇ ਤੇ ਇਹ ਸਾਡੇ ਜਿਹੜੀ ਫਰੀडम ਆਫ ਰਿਲੀਜਨ ਹੈ ਇਹ ਬਸ ਸਮਝਾ ਉਹਦੇ ਉੱਤੇ ਬਹੁਤ ਵੱਡਾ ਡਾਕਾ ਇਹ ਹੁਣ ਸਿੱਖ ਰਹਿਤ ਮਰਿਆਦਾ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜਾਰੀ ਕੀਤੀ ਹੋਈ ਇਹ ਰਹਿਤ ਮਰਿਆਦਾ ਹੈ ਇਹ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਸਿੱਖ ਬੈਠਾ ਤੇ ਇਸ ਰਹਿਤ ਮਰਿਆਦਾ ਨੂੰ ਜਿਹੜਾ ਉਹ ਜਿਹੜਾ ਉਹਦੇ ਮੁਤਾਬਕ ਚੱਲਦਾ ਆਪਣੇ ਜੋ ਸੰਸਕਾਰ ਨੇ ਉਹਦੇ ਚਾਹੇ ਜਨਮ ਦੇ ਸੰਸਕਾਰ ਨੇ ਚਾਹੇ ਵਿਆਹ ਸ਼ਾਦੀ ਦੇ ਸੰਸਕਾਰ ਨੇ ਚਾਹੇ ਮਰਤਕ ਦੇ ਸੰਸਕਾਰ ਨੇ ਜਾਂ ਹੋਰ ਜੋ ਸਾਡੇ ਬੁਨਿਆਦੀ ਅਸੂਲ ਨੇ ਸਿੱਖ ਧਰਮ ਦੇ ਉਹ ਸਾਰੇ ਦੇ ਸਾਰੇ ਸਿੱਖ ਰਹਿਤ ਬ੍ਰਿਹਾਦਾ ਅਰੇ ਸਾਡੇ ਧਰਮ ਦਾ ਆਪਣਾ ਦਰੂਨੀ ਮਸਲਾ ਹੁਣ ਸਿੱਖ ਰਹਿਤ ਬ੍ਰਿਹਾਦਾ ਦੇ ਵਿੱਚ ਜਿਹੜਾ ਜਨਮ ਤੇ ਨਾਮ ਸੰਸਕਾਰ ਹੈ ਇਹ ਅਸੀਂ ਕਰਤੀਆਂ ਜੱਜ ਸਾਹਿਬ ਨੂੰ ਵੀ ਦੇ ਕੇ ਆਇਆ ਕਿ ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਜਿਹੜਾ ਸਾਡਾ ਨਾਮ ਕਰਨ ਦੀ ਵਿਧੀ ਆ ਉਹ ਕੀ ਹੁੰਦੀ ਆ ਕਿ ਜਦੋਂ ਬੱਚਾ ਪੈਦਾ ਹੁੰਦਾ ਗੁਰੂ ਘਰ ਚ ਜਾਣਾ ਉੱਥੇ ਜਾ ਕੇ ਜਿਹੜੀ ਅਰਦਾਸ ਕਰਾਈ ਜਾਂਦੀ ਆ ਉਥੇ ਹੁਕਮਨਾਮਾ ਲਿਆ ਜਾਂਦਾ ਜਿਹੜੇ ਵਾਕ ਦਾ ਪਹਿਲਾ ਸ਼ਬਦ ਹੁੰਦਾ ਉਹਦੇ ਤੇ ਬੱਚੇ ਦਾ ਨਾਮ ਰੱਖਿਆ ਜਾਂਦਾ ਤੇ ਪਿੱਛੇ ਹਿਦਾਇਤ ਕੀ ਆ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਂਦਾ ਇਹ ਬੇਸਿਕ ਜਿਹੜੀ ਹੈ ਸਾਡੀ ਇੱਕ ਪਛਾਣ ਹੈ ਕਿ ਜੇ ਸਿੱਖ ਦੇ ਘਰ ਬੱਚਾ ਹੁੰਦਾ ਬੱਚੀ ਹੁੰਦੀ ਆ ਤੇ ਰਹਿਤ ਮਰਿਆਦਾ ਦੇ ਵਿੱਚ ਦਰਜ ਜਿਹੜੀ ਨਾਮਕਰਨ ਦੀ ਵਿਧੀ ਆ ਉਹਦੇ ਮੁਤਾਬਿਕ ਹੁਣ ਕੋਈ ਕਾਨੂੰਨ ਬਣਦਾ ਤੇ ਜਿਹੜੇ ਸਾਡੇ ਬੁਨਿਆਦੀ ਧਰਮ ਦੇ اصول ਨੇ ਉਹਦੇ ਉੱਤੇ ਕੋਈ ਕਾਨੂੰਨ ਨਹੀਂ ਬਣ ਸਕਦਾ ਕਿਉਂਕਿ ਕਾਨੂੰਨ ਨੇ ਵੀ ਜੇ ਸਿੱਖਾਂ ਵਾਸਤੇ ਕਾਨੂੰਨ ਬਣਨਾ ਹੈ ਤਾਂ ਜਿਹੜੇ ਸਿੱਖਾਂ ਦੇ ਬੁਨਿਆਦੀ اصول ਨੇ ਜੋ ਮर्यादा ਉਹਦੇ ਤੋਂ ਸਹਿਤ ਲੈਣੀ ਹੈ ਜੇ Hindu ਭਰਾਵਾਂ ਵਾਸਤੇ ਬਣਦਾ ਤੇ ਉਹਨਾਂ ਦੇ ਬੁਨਿਆਦੀ ਜਿਹੜੇ ਧਰਮ ਦੇ ਸੂਲ ਹੈ ਉਹਦੇ ਮੁਤਾਬਕ ਲੈਣੀ ਹੈ ਤੇ ਮੁਸਲਮਾਨ ਭਰਾਵਾਂ ਦਾ ਬਣਦਾ ਕੁਚਨ ਦਾ ਬਣਦਾ ਉਹਦੇ ਮੁਤਾਬਕ ਲੈਣੀ ਹੋਣ ਜਿਹੜੀਆਂ ਅਸੀਂ ਵੋਟ ਲਿਸਟਾਂ ਉਹਨਾਂ ਨੂੰ ਦਿੱਤੀਆਂ ਉੱਥੇ ਕਿਤੇ ਉਹਨਾਂ ਦੇ ਨਾਵਾਂ ਦੇ ਪਿੱਛੇ ਕਿਤੇ ਸਿੰਘ ਕੌਰ ਨਹੀਂ ਹੈ ਕਿਉਂਕਿ ਇਲੈਕਸ਼ਨ ਹੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਹੈ ਵੈਸੇ ਕੋਈ ਸਰਕਾਰੀ ਇਲੈਕਸ਼ਨ ਹੋਵੇ ਸਰਕਾਰੀ ਹੋਵੇ ਕਮੇਟੀ ਦੀ ਹੋਵੇ ਪੰਚਾਇਤੀ ਹੋਵੇ ਅਸੀਂ ਕਦੇ ਕੋਈ ਤਰ੍ਹਾਂ ਦੀ ਸਾਰਾ ਦਾ ਹੱਕ ਹੁੰਦਾ ਪਰ ਇਹ ਕਿਉਂਕਿ ਗੁਰਦਵਾਰਾ ਪ੍ਰਬੰਧ ਹੈ ਇਹਦੇ ਵਿੱਚ ਕੰਡੀਸ਼ਨ ਹੈ ਜੋ ਜਿਹੜੀ ਹੈ ਕਿ ਸਿੱਖ ਪਰਿਵਾਰਾਂ ਦੀਆਂ ਜਿਹੜੀਆਂ ਵੋਟਾਂ ਪੈਣੀਆਂ ਇਸ ਕਰਕੇ ਅਸੀਂ ਜੱਜ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਡਾਕੂਮੈਂਟ ਦੇ ਕੇ ਆਏ ਹਾਂ ਇਤਾਂ ਦੇਰ ਕਰਦੀ ਹੈ ਜੋ ਇਸ ਵੇਲੇ ਸਰਕਾਰ ਕਰਾ ਰਹੀ ਤੇ ਕਮਿਸ਼ਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇਸ ਕੰਮ ਨੂੰ ਰੋਕ ਕੇ ਇੱਕ ਤਰੀਕ ਮਦਾ ਇੱਕ ਸਾਰੀਆਂ ਚੀਜ਼ਾਂ ਦੀ ਪੜਤਾਲ ਕਰਾਓ ਤੇ ਜਿੰਨਾ ਅਫਸਰਾਂ ਨੇ ਇਹ ਕੰਮ ਕੀਤੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਕਿਉਂਕਿ ਅਫਸਰਾਂ ਨੇ ਕੰਮ ਜਿਹੜਾ ਕਰਨਾ ਹੁੰਦਾ ਉਹ ਉਸੂਲ ਦੇ ਮੁਤਾਬਕ ਕੰਮ ਕਰਨਾ ਹੁੰਦਾ ਪੋਲੀਟੀਕਲ ਹਦਿਆਤਾਂ ਦੇ ਉੱਤੇ ਕਦੀ ਜਿਹੜੇ ਅਫਸਰ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਸੋ ਅੱਜ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਸਰਦਾਰ ਬਿੰਦਰ ਸਿੰਘ ਭੁੰਦਰ ਸਾਹਿਬ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਜੀ ਸਦਾਕ ਜੀ ਦਰ ਸਿੰਘ ਧਾਰੀ ਸਾਹਿਬ ਸਾਡੇ ਜਿਹੜੇ ਸਾਫਤਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਵਲੀਆ ਸਾਹਿਬ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ ਸਰਦਾਰ ਅਮਰਜੀਤ ਸਿੰਘ ਚਾਹੜਾ ਸਾਹਿਬ ਐਸਜੀਪੀਸੀ ਵੱਲੋਂ ਅਰਸ਼ਦੀਪ ਸਿੰਘ ਕਲੇਰ ਸਾਡੇ ਸਪੋਕਸਮੈਨ ਆ ਸਾਰਾ ਸਾਡਾ ਡੈਲੀਗੇਸ਼ਨ ਅਸੀਂ ਧੰਨਵਾਦ ਕਰਦੇ ਹਾਂ ਜੱਜ ਸਾਹਿਬ ਦਾ ਕਿ ਉਹਨਾਂ ਨੇ ਬਹੁਤ ਖੁੱਲਾ ਸਮਾਂ ਦੇਖ ਕੇ ਤੇ ਸਾਰੀ ਗੱਲ ਨੂੰ ਸੁਣੀ ਆ ਔਰ ਅਸੀਂ ਆਸ ਵੀ ਕਰਦੇ ਆ ਉਹਨਾਂ ਤੋਂ ਕਿ ਸਾਨੂੰ ਇਨਸਾਫ ਜਿਹੜਾ ਸਾਰੀ ਸਿਕ ਕੌਮ ਨੂੰ ਦੇਣਾ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਔਰ ਉਹਨਾਂ ਤੋਂ ਅਸੀਂ ਆਸ ਮੰਗਦੇ ਆ ਕਿ ਉਹ ਸਾਡੀਆਂ ਬੇਨਤੀਆਂ ਦੇ ਉੱਤੇ ਉਹਨੂੰ ਪ੍ਰਵਾਨ ਕਰ ਲੈਣ ਕਿੰਨੇ ਦੇ ਬਣੇ ਸਭਾ ਸਭ ਪਿੰਡਾਂ ਦੇ ਵੋਟਰਾਂ ਨੇ ਜਾਰੀ ਬਣਾਈ ਬਣਾਈ ਕਰਨ ਦੀ ਮੰਗ ਕੀਤੀ ਗਈ ਔਰ ਘਟੋ ਘਟ ਦੇਖੋ ਅਸੀਂ ਤਾਂ ਹੁਣ ਚਾਹੁੰਦੇ ਆ ਕਿ 31 ਮਾਰਚ ਤੱਕ ਕਿਉਂਕਿ ਹੁਣ ਤਾਂ ਕੱਲ ਲਾਸਟ ਡੇਟ ਆ ਤੇ ਐਡਾ ਵੱਡਾ ਜੋ ਕੁਝ ਸਾਹਮਣੇ ਆ ਰਿਹਾ ਹੱਲੇ ਹਿਮਾਚਲ ਵਾਲਿਆਂ ਦੀ ਤਾਂ ਅਸੀਂ ਨਾਲ ਅਰਜੀ ਵੀ ਦਿੱਤੀ ਆ ਉਹਨਾਂ ਦਾ ਹਲੇ ਵੋਟਰ ਲਿਸਟਾਂ ਦੀ ਮਰੀਅਤ ਤੇ ਦਾਵੇ ਦਰਾਜ ਕਿੱਥੇ ਹੋ ਜਾਣਗੇ ਕਿੰਨੀ ਕਿੰਨੀ ਇਹ ਬਹੁਤ ਵੱਡਾ ਕੰਮ ਹੈ ਇਹਦੀ ਪੜਤਾਲ ਹੋਣੀ ਇਹ ਘਟੋ ਘਟਾ ਸੀ ਉਹਨਾਂ ਨੂੰ ਕਿਹਾ ਕਿ 31 ਮਾਰਚ ਤੱਕ ਇਹਨੂੰ ਅੱਗੇ ਵਧਾਓ ਇਹ ਕਿੰਨੀ ਇਨਕੁਆਰੀ ਕਰੋ ਸਕਦੇ ਕਿੰਨਿਆਂ ਦੇ ਵੋਟਾਂ ਨੇ ਚਿਮਾ ਸਾਹਿਬ ਤੁਹਾਨੂੰ ਲੱਗਦਾ ਅੰਦਾਜ਼ਾ ਲੱਗ ਪਾ ਹਜ਼ਾਰਾਂ ਦੀ ਗੱਲ ਹਜ਼ਾਰਾਂ ਦੀ ਗੱਲ ਨੰਬਰ ਹੈ ਕੋਈ ਨੰਬਰ ਪੂਰੀਆਂ ਬਲ ਨੰਬਰ ਦਾ ਕਿ ਇਹਨੇ ਹਲਕੇ ਦਾ ਹਲੇ ਤੁਸੀਂ ਗੱਲ ਜਦੋਂ ਹਜ਼ਾਰਾਂ ਚ ਕਹਿ ਰਹੇ ਆ ਆ ਥੋੜੇ ਹਲਕੇ ਨੇ ਜਿਹੜੇ ਸਬੂਤ ਅਸੀਂ ਨਾਲ ਲਾਏ ਆ ਉਹਦੇ ਵਿੱਚ ਸਾਰੇ ਸਾਰੇ ਗੜਬੜ ਆ ਟੋਟਲ ਉਹ ਕਿੰਨੇ ਵੋਟਰ ਬਣ ਗਏ ਦੱਸਿਆ ਉਹਨੇ ਦੱਸਿਆ ਘਰਾਂ ਦੇ ਆਏ ਹਨ 0000 ਲਿਖ ਕੇ ਸਾਰੀ ਲਿਸਟ ਤੇ ਵੋਟਾਂ ਬਣਾਈਆਂ ਟੋਟਲ ਉਹ ਕਿੰਨੇ ਵੋਟਰ ਬਣ ਗਏ ਟੋਟਲ ਹੁਣ ਤੱਕ ਕਿੰਨੇ ਵੋਟਰ ਉਹ ਤਾਂ ਉਹ ਐਸਾ ਨਾ ਤਾਂ ਬਹੁਤ ਬਣਦੇ ਹੋਣਗੇ ਨਹੀਂ ਉਹ ਸਾਡੇ ਕੋਲ ਕਿੱਧਰ ਨਹੀਂ ਇਹ ਤਾਂ ਸਰਕਾਰੀ ਕਿਰ ਤੁਸੀਂ ਉਹਨਾਂ ਕੋਲ ਲੋਕ ਕੋ ਸਾਡੇ ਕੋਲ ਤੇ ਹੈ ਕਿ ਜਾਲੀ ਬਹੁਤ ਬਣ ਗਈਆਂ ਪੰਨ ਸਿੰਘ ਸਹਿਬਾਨਾਂ ਦੀ ਮੀਟਿੰਗ ਸਾਡੇ ਦਿੱਤੀ ਗਈ ਹੈ ਸ਼ਾਇਦ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਉਸ ਬਾਬਤ ਹੈ ਪੰਜ ਮੈਂਬਰੀ ਕਮੇਟੀ ਨੂੰ ਕੋਈ ਨਹੀਂ ਮੈਂ ਅਸੀਂ ਅੱਜ ਜਿਹੜਾ ਸਾਡਾ ਅੱਜ ਦਾ ਇਸ਼ੂ ਹੈ ਉਹ ਸਿੰਘ ਸਬੰਧ ਦਾ ਕੰਮ ਹੈ ਮੀਟਿੰਗਾਂ ਉਹ ਲਗਾਤਾਰ ਹੁੰਦੀਆਂ ਰਹਿੰਦੀਆਂ ਪੰਥ ਕਾਰਜਾਂ ਵਾਸਤੇ ਇਸ ਕਰਕੇ ਕਿਸ ਪਰਪਜ ਵਾਸਤੇ ਸਪੱਸ਼ਟ ਤੌਰ ਤੇ ਦੱਸ ਸਕਦੇ ਆ ਸਾਡਾ ਜਿਹੜਾ ਵੱਡੇ ਅਸੀਂ ਪੰਥ ਕਾਰਜਾਂ ਵਾਸਤੇ ਆਏ ਆ ਉਹਦੀ ਜਿਹੜੀ ਸਾਰੀ ਡਿਟੇਲ ਆਪ ਨੂੰ ਦੱਸਣਾ ਸਰੋਤ ਸਾਹਿਬ ਨੇ ਕੀ ਕਿਹਾ ਤੁਹਾਨੂੰ ਨਹੀਂ ਉਹਨਾਂ ਨੇ ਸੁਣਿਆ ਉਹਨਾਂ ਨੇ ਹਰ ਗੱਲ ਕੀਤੀ ਉਹਨਾਂ ਨੇ ਕਹਿ ਪੈਨਲਾਈਜ਼ ਕਰਤਾ ਉਹਨਾਂ ਨੇ ਮੈਂ ਤਾਂ ਹੀ ਤਾਰੀਫ ਕੀਤੀ ਹੈ ਕਿ ਪੂਰਾ ਉਹਨਾਂ ਨੇ ਸਮਝ ਦਿੱਤਾ ਸਾਰੀ ਗੱਲ ਸੁਣੀ ਹੈ ਸਾਡਾ ਪੁਆਇੰਟ ਆਫ 뷰 ਸੁਣਿਆ ਆਪ ਵੀ ਉਹ ਜੱਜ ਨੇ ਹਮਾਰਾ ਉਹਨੇ ਕਹਿੰਦੇ ਕਿ ਸਾਰੇ ਜਿੰਦ ਪ੍ਰਤਾਲ ਦਾ ਵਿਸ਼ਾ ਹੈ ਕਿਉਂਕਿ ਪ੍ਰਤਾਲ ਹੋਏਗੀ ਫਿਰ ਹੱਲ ਕੱਢਣ ਦਾ ਭਰੋਸਾ ਹੈ ਤੇ ਸੁਭਾ ਮਰੋੰਦਾ ਜੀ ਮਾ ਸਰ ਉਹ ਤਣ ਕਰਦੇ ਜੀ ਮਾ ਸਰ ਪਡਾਲਾ ਸਾਹਿਬ ਬਾਰੇ ਵੀ ਕਿਹਾ ਸੀ ਕਿ ਉਹਨਾਂ ਦੀ ਵੀ ਜ਼ਿੰਮੇਵਾਰੀ ਲਗਾਈ ਦੀ ਹੈ ਜਿਹੜੇ ਬਾਕੀ ਨਰਾਜ਼ਲੀ ਅੰਦਰ ਸਾਹਿਬ ਨੇ ਦਿੱਖਤੀ ਰੂਪ ਚ ਕੱਲ ਮੈਂ ਤੁਹਾਨੂੰ ਦੱਸ ਦਿੱਤਾ ਸੀ ਕਿ ਜਿਵੇਂ ਬਾਕੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ ਉਹਨਾਂ ਨੂੰ ਵੀ ਫਰੀਦਕੋਟ ਹਲਕੇ ਦੇ ਨਗਰਾਨੀ ਦੀ ਜ਼ਿੰਮੇਵਾਰੀ ਸਦਾ ਗੁਰਪ੍ਰਤਾਪ ਸਿੰਘ ਮਟਾਲਾ ਦੀ ਲਗਾ ਦਿੱਤੀ। ਜਿਹੜਾ ਬਾਕੀ ਨਰਾਸੀ ਕੇ ਨੀ ਉਹ ਸਾਹਿਬ ਪਾਰਟੀ ਸੈਮਨੂ ਜੀ ਰਹਿਣ ਨੂੰ ਯਾਦਾ ਦੀ ਗੱਲ ਕੀਤੀ ਹੈ। ਹੋਈ ਗਏ ਸਾਨੂੰ। ਇੱਧਰ ਗੱਲ ਯਾਦਾ ਦੀ ਗੱਲ ਕੀਤੀ ਹੈ। ਪੜ੍ਹ ਕੇ ਸੁਣਾਇਆ ਕੌਰ ਸਿੰਘ ਵਾਲੀ ਗੱਲ। ਸਹਿਤਾ ਰਵੀਕ ਵਰਡ ਸੀਗਾ। ਕੌਰ ਸਿੰਘ ਤਾਂ ਉਹਨਾਂ ਦੇ ਪਿੱਛੇ ਨਹੀਂ ਉਹ ਉਹ ਹਾਈ ਕੋਰਟ ਨੇ ਅਲੱਗ ਨੇ ਡਿਸਾਈਡ ਹੋ ਗਿਆ। ਪਹਿਲਾਂ ਪਿੰਡੀ ਵੋਟ ਬਣ ਚੁੱਕੀ। ਤਾਂ ਰਹਿਣ ਤੋਂ ਯਾਦਾ ਦੀ ਗੱਲ ਕਰਦੇ ਹੋ। ਕੌਰ ਸਿੰਘ ਤੋਂ ਵੀ ਲਾਂਦੇ ਨੇ। ਕਿਹੜੇ? ਜੀ। ਪਰ ਨਾਲ ਨਾਲ ਦੂਜੇ ਕੰਡੀਸ਼ਨਰ ਵੀ ਹੈ ਨਾ ਕਿਸਾ ਧਾਰੀ ਹੋਣਾ ਚਾਹੀਦਾ ਪਤਾ ਤਾਂ ਹੋਣਾ ਕਿਸਾ ਧਾਰੀ ਹੋਣਾ ਗੁਰਬਾਣੀ ਨਾਲ ਜਾਣਦਾ ਹੋਣਾ ਇਹ ਤਾਂ ਇਹ ਤਾਂ ਅਸੀਂ ਇਤਰਾਜ਼ ਵਾਲੀ ਗੱਲ ਕੀਤੀ ਹੈ ਕਿ ਜਿਹੜੀ ਚੀਜ਼ ਨਹੀਂ ਹੈ ਸਰ ਸਿੱਖਾਂ ਦਾ ਬੜਾ ਪੰਗਾ ਪਿਆ ਸੀ ਪਿਛਲੀ ਲੱਗ ਇਹ ਰਾਸ਼ੇ ਖੱਚ ਕਈ ਸਿੱਖ ਪਰਿਵਾਰ ਨੇ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਸੁਣੋ ਕਮਿਊਨਿਟੀ ਦੇ ਤਾਂ ਕੋਈ ਪ੍ਰੋਬਲਮ ਸਿੱਖ ਧਰਮ ਵਿੱਚ ਕਮਿਊਨਿਟੀ ਦੀ ਕੋਈ ਪ੍ਰੋਬਲਮ ਨਹੀਂ ਕੋਈ ਵੀ ਹੈ ਤੁਸੀਂ ਤੜਕੇ ਕੇਸ ਦਾੜੀ ਰੱਖ ਕੇ ਅੰਮਰ ਸ਼ਕਲੋ ਤੁਸੀਂ ਗੁਰਸਿੱਖ ਬਣ ਜਾਓ ਅੱਡ ਗ੍ਰੰਥੀ ਵੱਢ ਜਾ ਭੋਆ ਸਾਡੇ ਸਿੱਖ ਤਾਂ ਹੁੰਦਾ ਤੇ ਤਨ ਬਹੁਤ ਸਾਰੇ ਨਹੀਂ ਕਰੀ ਨਹੀਂ ਸਕਦਾ ਲਗਾਤਾਰ ਧਰਮ ਪਰਿਵਰਤਨ ਬਹੁਤ ਹੋ ਰਿਹਾ ਕ੍ਰਿਸਚਨ ਬਹੁਤ ਸਾਰੇ ਬਣ ਰਹੇ ਆ ਪੰਜਾਬ ਸਭ ਤੋਂ ਜ਼ਿਆਦਾ ਇਹ ਮਾਝੇ ਦੇ ਵਿੱਚ ਦੇਖਣ ਨੂੰ ਆਸੀਂ ਐਹੀ ਗੱਲ ਤੁਹਾਡੇ ਸਾਹਮਣੇ ਲਾਉਂਦੇ ਪਏ ਕਿ ਜਿੱਦਾਂ ਤੁਸੀਂ ਗੈਰ ਸਿੱਖਾਂ ਦੀਆਂ ਮੋਟਾ ਦਰਜ ਕਰੀ ਜਾ ਰਹੇ ਹੋ ਇਹ ਤਾਂ ਕੱਲ ਨੂੰ ਤੁਸੀਂ ਹੋਰ ਬਣਾ ਦੇਵੋ ਲੱਖਾਂ ਦੀ ਗਿਣਤੀ ਚ ਜਿਹੜੇ ਆ ਬਣ ਗਏ ਸਾਡੇ ਖਾਤੇ ਪੈ ਜਾਣੀ ਇਹਨਾਂ ਚੀਜ਼ਾਂ ਤੋਂ ਵੀ ਸੁਚੇਤ ਰਹਿਣੀ ਚਾਹੀਦੀ ਕਿ ਇੰਨਾ ਵੀ ਅੰਕੜੇ ਕਿਉਂ ਹੁੰਦੇ ਆ ਜੀਮਰ ਸਾਹਿਬ ਇੱਕ ਗੱਲ ਸਪਸ਼ਟ ਕਰਾ ਜੀ ਜੀਮਰ ਜੀ ਇੱਕ ਗੱਲ ਸਪਸ਼ਟ ਕਰਿਓ ਤੁਸੀਂ ਕਿਹਾ ਸੀ ਕਿ ਜਿਹੜੇ ਨਰਾਜ਼ ਜੇ ਭਾਗੀ ਲੀਡਰ ਨੇ ਉਹ ਪਹਿਲਾਂ ਸ਼ਾਸਨੀ ਕਮੇਟੀ ਸਾਹਮਣੇ ਪੇਸ਼ ਹੋਣ ਆਪਣਾ ਪੱਖ ਰੱਖਣ ਕਿ ਹੁਣ ਜਿੱਦਾਂ ਬੀਬੀ ਜ਼ਗੀਰ ਕੌਰ ਹੋਣ ਤੇ ਸਰਦਾਰ ਮੁੰਡਰ ਜਿਨੇ ਵੀ ਨਰਾਜ਼ ਲੀਡਰ ਸੀ ਕਿ ਉਹ ਪਾਰਟੀ ਸ਼ਾਮਲ ਨੇ ਜਾਂ ਫਿਰ ਉਹਨਾਂ ਦੀ ਜਿੱਦੜਪੜਾ ਸਾਹਿਬ ਨੂੰ ਅਸੀਂ ਅਸੀਂ ਤੇ ਜੋ ਕਿਹਾ ਸੀ ਉੱਤੇ ਸਟੈਂਡ ਕਰਦੇ ਹਾਂ ਸਤਿਗੁਰੂ ਤਾਂ ਕੋਈ ਉਹ ਜਿਹੜਾ ਦਿੱਲੀ ਨਹੀਂ ਹੈ ਉਹ ਦਰਸਾਉਂਨੇ ਇੱਕਦਮ ਉੱਧੂ ਦੇ ਅੱਗੇ ਕਰ ਦਿੱਤਾ ਕਿ ਜੇ ਕੋਈ ਨਹੀਂ ਆਇਆ ਤਾਂ ਵੀ ਪਤਾ ਧੰਨਵਾਦ ਜੀ